ਜਿੰਨਾ ਚਿਰ ਇਹ ਸਿਧਾਂਤਕ ਤੌਰ ਤੇ ਪਹਿਰਾ ਨਹੀਂ ਦਿੰਦੇ, ਓਨਾ ਚਿਰ ਜਿੰਨੇ ਮਰਜ਼ੀ Akali Dal ਬਣਾ ਲਓ, ਓਨਾ ਚਿਰ ਤੇ ਇਹਨਾਂ ਦਾ ਕੱਖ ਨਹੀਂ ਬਣ ਸਕਦਾ। ਪੰਜਾਬ ਜਿਹੜਾ ਵਾ ਪਿੱਛੇ ਜਾ ਰਿਹਾ ਵਾ। ਜਿੰਨਾ ਚਿਰ Akali Dal ਪੰਜਾਬ ਦੀ ਲੜਾਈ ਲੜਦਾ ਰਿਹਾ ਤੇ ਪੰਜਾਬ ਵੱਲ ਕਿਸੇ ਅੱਖ ਚੁੱਕ ਕੇ ਨਹੀਂ ਵੇਖਿਆ। ਅੱਜ ਉਹ ਸ਼ਕਤੀਆਂ ਪੰਜਾਬ ਦੇ ਵਿੱਚ ਜਿਹੜੀਆਂ ਉਹ ਦੰਦਨਾਉਂਦੀਆਂ ਫਿਰਦੀਆਂ ਨੇ, ਜਿਨ੍ਹਾਂ ਨੇ ਕਦੀ ਪੰਜਾਬ ਦਾ ਭਲਾ ਸੋਚਿਆ ਹੀ ਨਹੀਂ। ਮੈਂ ਅੱਗੇ ਵੀ ਕਹਿੰਦਾ, ਮੈਂ ਫਿਰ ਕਹਿੰਦਾ ਵਾਂ, 1984 ਦੇ ਸਾਕਾ ਨੀਲਾ ਤਾਰਾ ਤੋਂ ਬਾਅਦ ਜੇ Akali Dal 'ਚ ਏਕਤਾ ਹੁੰਦੀ ਤੇ Akali Dal ਇੱਕ ਸੂਤਰ 'ਚ ਬੱਧੇ ਹੁੰਦੇ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੁੰਦੇ, ਆਪਸ ਵਿੱਚ ਜਿਹੜੇ ਸੀ ਇਹ ਪਾਟੇ ਵਾਂਗੂ ਨਾ ਪਾਟੇ ਹੁੰਦੇ, ਤੇ ਪੰਜਾਬ 'ਚ ਕਦੀ ਵੀ ਕਾਂਗਰਸ ਸਰਕਾਰ ਨਹੀਂ ਸੀ ਬਣ ਸਕਦੀ। ਲੋਕਾਂ ਨੇ ਨਿਰਾਸ਼ਾ ਦੇ ਆਲਮ 'ਚ ਆ ਕੇ ਜਿਹੜੀ ਸੀ ਇਹ ਸਰਕਾਰ ਜਿਹੜੀ ਸੀ ਕਾਂਗਰਸ ਦੀ ਬਣਾਈ ਸੀਗੀ। ਤੇ ਅੱਜ ਵੀ ਤੁਹਾਨੂੰ ਪਤਾ ਹੈ ਕਿ ਪਹਿਲੀ ਵਾਰੀ ਇਹ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਤੇ ਆ ਗਈ, ਜਿਹਨੂੰ ਹੁੰਦਾ ਕੀ ਸੀ, ਕਦੀ ਅਕਾਲੀ ਹੈਗੀ, ਕਦੀ ਕਾਂਗਰਸੀ, ਕਦੀ ਅਕਾਲੀ ਹੈਗੀ, ਕਦੀ ਤੀਜੀ ਪਾਰਟੀ ਕੋਈ ਨਹੀਂ ਹੈਗੀ। ਹਰ ਕੋਈ ਦਮ ਭਰਦਾ ਵੀ ਅਸੀਂ, ਸਾਡੇ ਤੋਂ ਵੱਡਾ ਜਿਹੜਾ ਸੇਵਕ ਕੋਈ ਨਹੀਂ ਹੈਗਾ, ਲੇਕਿਨ ਸੇਵਕ ਨਾਂ ਦੀ ਗੱਲ ਵੀ ਕੋਈ ਨਹੀਂ ਹੈਗੀ। ਇਸ ਕਰਕੇ ਅਕਾਲ ਤਖਤ ਦੇ ਹੁਕਮਾਂ ਦੀ ਅਸੀਂ ਧੱਜੀਆਂ ਉਡਾ ਰਹੇ ਹਾਂ। ਉਸ ਅਕਾਲ ਤਖਤ ਦੇ ਧੱਜੀਆਂ ਜਿਹਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਵੀ ਬਤੌਰ ਨਿਮਾਣਾ ਸਿੱਖ ਪੇਸ਼ ਹੋਇਆ ਸੀ। ਮਹਾਰਾਜਾ ਤੌਰ ਤੇ ਪੇਸ਼ ਨਹੀਂ ਹੋਇਆ। ਰਾਮਬਾਗ ਬਾਗ ਤੋਂ ਬਕਾਇਦਾ ਤੌਰ ਤੇ ਨੰਗੇ ਪੈਰੀਂ ਜਾ ਕੇ ਗਲ 'ਚ ਪੱਲਾ ਪਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾ ਕੇ ਪੇਸ਼ ਹੋਇਆ ਸੀਗਾ।
ਜੀ ਬਿਲਕੁਲ।
ਤੇ ਅੱਜ ਅਸੀਂ ਕਹਿੰਦੇ ਅਕਾਲ ਤਖਤ ਦਾ ਜਥੇਦਾਰ ਛੋਟਾ ਤੇ ਅਸੀਂ ਵੱਡੇ, ਅਸੀਂ ਜੋ ਕਹਿੰਦੇ ਉਹ ਹੋਵੇ।